ਅੱਜ ਮੈਰਿਜ ਐਨੀਵਰਸਰੀ ਸਾਡੇ ਸ਼ਰਮਾ ਜੀ ਦੀ ਮਨਾਈ ਜਾ ਰਹੀ ਹੈ, ਉਸ ਸੰਬੰਧ ਵਿੱਚ ਆਪਾਂ ਚੱਲਦੇ ਆ ਸਾਡੇ ਜਿਹੜੇ ਕਲੱਬ ਦੇ ਸਰਪ੍ਰਸਤ ਨੇ ਸਰਦਾਰ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਜੀ ਕੋਲੇ। ਹਾਂਜੀ ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੀ ਇਸ ਮੁਬਾਰਕ ਘੜੀ ਦੇ ਉੱਪਰ ਤੁਸੀਂ?
ਭਾਈ ਸ਼ਰਮਾ ਜੀ ਦਾ ਅਸੀਂ ਜਿਹੜਾ ਮੈਰਿਜ ਐਨੀਵਰਸਰੀ ਮਨਾ ਰਹੇ ਹਾਂ, ਇਹ ਬੜੀ ਖੁਸ਼ੀ ਦੀ ਗੱਲ ਆ। ਇਹ ਕੱਲ੍ਹ ਵੀ ਸੋਹਣੇ ਢੰਗ ਨਾਲ ਮਨਾਈ ਗਈ ਸੀ ਤੇ ਪਰ ਥੋੜ੍ਹੀ ਜਿਹੀ ਕਮੀ ਰਹੀ, ਡਿਕਲੇਅਰ ਨਹੀਂ ਕੀਤਾ ਇਹ, ਉਹ ਅੱਜ ਅਸੀਂ ਪਬਲਿਕਲੀ ਡਿਕਲੇਅਰ ਕਰ ਰਹੇ ਹਾਂ ਇੱਥੇ।
ਵੈਰੀ ਗੁੱਡ ਜੀ,
ਤੇ ਇਹ ਜਿਹੜੀ ਸਾਡੀ ਪ੍ਰੈਸ ਹੈ ਨਾ, ਇਹਦਾ ਪ੍ਰੈਸ ਦੀ ਜਿਹੜੀ ਸ਼ਾਨ ਆ, ਇਹ ਜਿੱਥੋਂ ਦੀ ਲੰਘ ਜਾਂਦੀ ਹੈ ਉਹ ਸਭ ਦੇ ਵਾਲ ਸਿੱਧੇ ਕਰ ਦਿੰਦੀ ਹੈ ਤੇ ਜਿਹੜਾ ਪੁੱਠਾ ਸਿੱਧਾ ਹੁੰਦਾ ਉਹਨੂੰ ਵੈਸੇ ਪ੍ਰੈਸ ਕਰ ਦਿੰਦੀ ਹੈ। ਇਹਦਾ ਅਸੀਂ ਬੜੇ ਖੁਸ਼ੀ ਮਹਿਸੂਸ ਕਰ ਰਹੇ ਹਾਂ ਜੀ ਮੈਰਿਜ।
ਵੈਰੀ ਗੁੱਡ ਜੀ, ਬਹੁਤ ਬਹੁਤ ਧੰਨਵਾਦ ਜੀ। ਹੁਣ ਸਾਡੇ ਕਲੱਬ ਦੇ ਜਿਹੜੀ ਸ਼ਾਨ ਹੈ ਬਿੱਟਾ ਨੂਲਾ ਜੀ, ਇਹਨਾਂ ਕੋਲ ਵੀ ਚੱਲਦੇ ਆ। ਹਾਂਜੀ ਬੇਟਾ ਜੀ।
ਮੈਂ ਮੇਰੇ ਬੜੇ ਅਜੀਜ਼ ਨੇ ਮਤਲਬ ਸ਼ਰਮਾ ਜੀ। ਸ਼ਰਮਾ ਜੀ ਜਦੋਂ ਦੇ ਵੀ ਸਾਡੇ ਮਤਲਬ ਇਲਾਕੇ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ ਸਾਡੇ ਨਾਲ ਕੰਸਰਨ ਇਹਨਾਂ ਦਾ ਹੋਇਆ, so much better, so much better ਹੀ ਮਤਲਬ ਕੰਮ ਹੋ ਰਹੇ ਆ।
ਜੀ।
ਇਹਨਾਂ ਦੀ ਮੈਰਿਜ ਐਨੀਵਰਸਰੀ ਤੇ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ, ਮਤਲਬ ਪੱਤਾ ਪੱਤਾ, ਬੂਟਾ ਬੂਟਾ, ਉਹ ਵੀ ਇਹਨਾਂ ਨੂੰ ਮਤਲਬ ਮੁਬਾਰਕਾਂ ਦੇ ਰਿਹਾ, ਕਿਉਂਕਿ ਇਹਨਾਂ ਦਾ ਜਿਹੜਾ ਚਿਹਰਾ ਹੈ ਬਹੁਤ ਵਧੀਆ, ਗੁਲ ਗੁਲਬਦਨ ਚਿਹਰਾ ਹੈ। ਗੁਲਬਦਨ ਚਿਹਰੇ ਹੋਣ ਕਰਕੇ ਇਹਨਾਂ ਨੂੰ ਸਾਰੇ ਮਤਲਬ ਜਿਵੇਂ ਕਹਿੰਦੇ ਪਿਆਰ ਕਰਦੇ ਆ, ਆਸ਼ੀਰਵਾਦ ਦੇ ਰਹੇ ਆ। ਮੈਰਿਜ ਐਨੀਵਰਸਰੀ ਦੇ ਬਹੁਤ ਬਹੁਤ ਮੁਬਾਰਕਾਂ ਦੇਣਾ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਸਾਡੇ ਜਨਰਲ ਸੈਕਟਰੀ ਸਾਹਿਬ ਗੋਪਾਲ ਵੋਰਾ ਜੀ।
ਰਾਜਾ ਰਾਜਾ ਸ਼ਰਮਾ ਜੀ, ਜਿਸ ਦਿਨ ਦੀ ਹੀਰਾ ਕਲੱਬ ਬਣੀ ਹੈ, ਇਹਨਾਂ ਨੇ ਇਹੋ ਜਿਹੀਆਂ ਐਗਜ਼ੈਂਪਲਰੀ ਸਰਵਿਸਿਜ਼ ਦਿੱਤੀਆਂ ਸਾਨੂੰ ਪ੍ਰੈਸ ਦੇ ਸੰਬੰਧ 'ਚ ਵੀ ਉਹਨਾਂ ਨੂੰ ਅਸੀਂ ਉਹਨਾਂ ਦਾ ਕੋਈ ਰਿਣ ਨਹੀਂ ਦੇ ਸਕਦੇ।
ਹਾਂਜੀ ਸਰ।
ਹਮੇਸ਼ਾ ਜਦੋਂ ਵੀ ਕੋਈ ਅਸੀਂ ਕਾਲ ਦਿੱਤੀ ਹੈ, ਇਹ ਸਭ ਤੋਂ ਪਹਿਲੀ ਕਤਾਰ ਦੇ ਵਿੱਚ ਖੜੇ ਹੁੰਦੇ ਆ ਔਰ ਉਹ ਹਰ ਕੰਮ ਜਿਹੜਾ ਪ੍ਰੈਸ ਦੇ ਨਾਲ ਰਿਲੇਟਡ ਹੈ, ਉਹਦੇ ਵਿੱਚ ਇਹਨਾਂ ਦਾ ਪੂਰਾ ਹੀ ਭਰਪੂਰ ਯੋਗਦਾਨ ਰਿਹਾ।
ਧੰਨ ਧੰਨਵਾਦ ਜੀ,
ਤੋਂ ਅੱਜ ਇਹਨਾਂ ਦੀ ਮੈਰਿਜ ਐਨੀਵਰਸਰੀ ਦੀਆਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਇਹਨਾਂ ਨੂੰ ਲੰਬਾ ਤੇ ਵਧੀਆ ਖੁਸ਼ਹਾਲ ਜੀਵਨ ਦੇ।
ਧੰਨਵਾਦ ਜੀ। ਹਾਂਜੀ ਬੇਟ- ਬਾਊ ਜੀ।
ਰਾਜ ਸ਼ਰਮਾ ਨੂੰ ਬਹੁਤ ਬਹੁਤ ਮੁਬਾਰਕਾਂ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਉਹਨਾਂ ਦੀ ਐਨੀਵਰਸਰੀ ਤੇ।
ਧੰਨਵਾਦ ਜੀ। ਹਾਂਜੀ ਸਰ ਨਛੱਤਰ ਅੰਕਲ।
ਸ਼ਰਮਾ ਜੀ ਨੂੰ ਉਹਨਾਂ ਦੀ ਮੈਰਿਜ ਐਨੀਵਰਸਰੀ ਤੇ ਬਹੁਤ ਬਹੁਤ ਮੁਬਾਰਕਾਂ। ਵੀ ਜਿਵੇਂ ਉਹਨਾਂ ਨੇ ਦੱਸਿਆ ਵੀ ਇਹਨਾਂ ਵੱਲੋਂ ਜੋ ਸੇਵਾਵਾਂ ਸਾਡੀ ਕਲੱਬ ਨੂੰ ਦਿੱਤੀਆਂ ਜਾ ਰਹੀਆਂ, ਸਾਡੀ ਕਲੱਬ ਹਮੇਸ਼ਾ ਉਹਦੇ ਰਿਣੀ ਰਹੂਗੀ ਤੇ ਨਾ ਅਸੀਂ ਉਹਦਾ ਕੁਝ ਅਦਾ ਕਰ ਸਕਦੇ ਹਾਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਹਾਂਜੀ ਗੁਰਦੀਪ ਅੰਕਲ।
ਰਜਿੰਦਰ ਰਾਜਾ ਸ਼ਰਮਾ ਜੀ ਨੂੰ ਬਹੁਤ ਬਹੁਤ ਵਿਆਹ ਵਰ੍ਹੇਗੰਢ ਦੀਆਂ ਮੁਬਾਰਕਾਂ। ਪ੍ਰਮਾਤਮਾ ਕਰੇ ਇਹ ਇਹਨਾਂ ਦਾ ਸਾਥ ਸਦੀਵੀ ਬਣਿਆ ਰਹੇ, ਇਸੇ ਤਰ੍ਹਾਂ ਚਹਿਕਦੇ ਮਹਿਕਦੇ ਰਹਿਣ ਤੇ ਸਾਡੇ ਕਲੱਬ ਦੇ ਵਿੱਚ ਸ਼ਾਮਲ ਹੋ ਕੇ ਸਾਡੇ ਨਾਲ ਖੁਸ਼ੀਆਂ ਮਾਣਦੇ ਰਹਿਣ।
ਧੰਨਵਾਦ ਜੀ। ਹਾਂਜੀ ਮਾਨ ਸਾਹਿਬ,
ਰਾਜਾ ਸ਼ਰਮਾ ਜੀ ਬਹੁਤ ਹਸਮੁਖ ਬੰਦੇ ਹੈ ਤੇ ਇਹਨਾਂ ਦੀ ਮੈਰਿਜ ਐਨੀਵਰਸਰੀ ਤੇ ਲੱਖ ਲੱਖ ਵਧਾਈਆਂ।
ਤੁਹਾਡੇ ਨੂੰ
ਤੇ ਇਹ ਇਹਨਾਂ ਦਾ ਜੋ ਮੈਰਿਜ ਲਾਈਫ ਹੈ, ਬਹੁਤ ਵਧੀਆ।
ਧੰਨਵਾਦ ਜੀ, ਧੰਨਵਾਦ ਜੀ। ਹਾਂਜੀ ਭੁੱਲਾ ਸਾਹਿਬ।
ਸਾਡੇ ਕਲੱਬ ਸਾਡੇ ਕਲੱਬ ਦੇ ਪ੍ਰੈਸ ਸਕੱਤਰ ਰਾਜਾ ਸ਼ਰਮਾ ਜੀ, ਜੋ ਕਿ ਬਹੁਤ ਵਧੀਆ ਸੇਵਾ ਨਿਭਾ ਰਹੇ ਆ, ਉਹਨਾਂ ਦੀ ਮੈਰਿਜ ਅਸੀਂ ਉਹਨਾਂ ਨੂੰ ਲੱਖ ਲੱਖ ਵਧਾਈਆਂ।
ਹਾਂਜੀ ਸਰ।
ਰਾਜਾ ਸ਼ਰਮਾ ਜੀ ਨੂੰ ਬਹੁਤ ਬਹੁਤ ਵਧਾਈਆਂ ਤੇ ਹਮੇਸ਼ਾ ਹੱਸਦੇ ਖੇਡਦੇ ਰਹਿਣ ਅਤੇ ਐਂ ਸਾਡਾ ਸਾਥ ਬਣਿਆ ਰਹੇ।
ਹਾਂਜੀ।
ਸਾਡੇ ਵੀਰ ਰਾਜਾ ਸ਼ਰ ਸਾਡੇ ਵੀਰ ਰਾਜਾ ਸ਼ਰਮਾ ਜੀ ਤੇ ਉਹਨਾਂ ਦੇ ਲਾਈਫ ਪਾਰਟਨਰ ਨੂੰ ਮੈਰਿਜ ਐਨੀਵਰਸਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਰਾਮਗੜੀਆ ਜੀ।
ਪਰਮਾਤਮਾ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ।
ਧੰਨਵਾਦ ਜੀ। ਹਾਂਜੀ, ਸਾਡੇ ਕਲੱਬ ਦੇ ਪ੍ਰਧਾਨ ਜੀ ਕੋਲ ਚੱਲਦੇ ਹਾਂ। ਹਾਂਜੀ ਕਟਾਰੀ ਸਾਹਿਬ।
ਰਾਜਾ ਸ਼ਰਮਾ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਡੇ ਦੋਨਾਂ ਜੀਆਂ ਨੂੰ and may you live long. God bless you.
Thank you sir. ਹਾਂਜੀ ਸਰ, ਰਾਣਾ ਸਾਹਿਬ।
ਸਟਾਰ ਬਿਆਜ ਸੋਸ਼ਲ ਮੀਡੀਆ ਨਿਊਜ਼ ਦੇ ਰਾਜਾ ਸ਼ਰਮਾ ਜੀ ਨੂੰ ਉਹਨਾਂ ਦੀ ਮੈਰਿਜ ਐਨੀਵਰਸਰੀ ਦੀਆਂ ਲੱਖ ਲੱਖ ਮੁਬਾਰਕਾਂ। ਅ, ਸਾਡੇ ਕਲੱਬ ਨੂੰ ਬਹੁਤ ਵਧੀਆ ਕਵਰੇਜ ਅ, ਕਰਦੇ ਆ, ਇਸ ਕਰਕੇ ਸਾਰੇ ਕਲੱਬ ਵੱਲੋਂ ਬਹੁਤ ਬਹੁਤ ਮੁਬਾਰਕਾਂ। ਦੋਵੇਂ ਜੀਆਂ ਦੀਆਂ ਲੰਮੀਆਂ ਉਮਰਾਂ ਹੋਣ ਤੇ ਖੁਸ਼ਹਾਲ ਜੀਵਨ ਜਿਉਣ। ਰਾਜਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ ਸਰ, ਧੰਨਵਾਦ ਜੀ। ਇਹ ਸਨ ਸਾਡੇ ਸਾਰੇ ਦੋਸਤਾਂ ਦੀਆਂ ਦੁਆਵਾਂ ਔਰ ਅਸੀਂ ਦੁਬਾਰਾ ਫਿਰ ਅ, ਬਿੱਟਾ ਨੂਰਲਾ ਜੀ ਕੋਲ ਚੱਲਦੇ ਹਾਂ, ਕਿਉਂਕਿ ਕੁਝ ਅਹਿਸਾਸ ਦੇ ਪਲ ਹੋਰ ਸਾਂਝੇ ਕਰਨਾ ਚਾਹੁੰਦੇ ਜੀ।
ਸਮਾਂ ਨਾ ਥੋੜਾ ਜਿਹਾ ਰੰਝੇਵਾ ਸੀਗਾ, ਬੀਜੀ ਸੀਗਾ। ਬਾਕੀ ਇਹਨਾਂ ਦੇ ਬਾਰੇ ਮੈਂ ਕੁਝ ਮਤਲਬ ਦੱਸਣਾ ਸੀ ਕਿ ਮਤਲਬ ਡਾਂਸ ਬਹੁਤ ਸੋਹਣਾ ਕਰਦੇ, ਮੀਆਂ ਬੀਬੀ ਡਾਂਸ ਬਹੁਤ ਸੋਹਣਾ ਕਰਦੇ।
ਉਹ ਉਹ ਤੁਹਾਡੀ ਕੋਈ ਡਿਮਾਂਡ ਉਹਨੇ ਪੂਰੀ ਕਰ ਦੇਣਗੇ।
ਮੈਂ ਅੱਜ ਨਹੀਂ, ਮੈਂ ਕਦੇ ਇਹ ਮੌਕਾ ਆਊਗਾ ਜ਼ਰੂਰ ਕਰਾਵਾਂਗੇ।
ਚਲੋ, ਕਿਤੇ ਮੌਕਾ ਮਿਲਿਆ ਜੀ, ਜ਼ਰੂਰ ਇਹਨਾਂ ਦੀ ਸੇਵਾਵਾਂ ਲਵਾਂਗੇ ਜੀ।
ਅਸੀਂ ਕਹਿੰਦੇ ਵੀ ਦਿਨੇ ਦਿਨੇ ਅਸੀਂ ਕਹਿੰਦੇ ਵੀ ਦਿਨੇ ਲੜ ਕੇ ਰਾਤੀ ਇੱਕੋ ਜਿਹੇ, ਦਿਨੇ ਲੜਦੇ ਰਾਤੀ ਇੱਕੋ ਜਿਹੇ ਹੋ ਜਾਂਦੇ ਆ।
ਅੱਛਾ, ਉਹ ਚੀਜ਼ ਹੈ।
ਇਹ ਦਿਖਾਵਾਂਗੇ।
ਚਲੋ, ਧੰਨ ਧੰਨਵਾਦ ਜੀ ਬਹੁਤ ਬਹੁਤ। ਸੋ ਇਹ ਸਾਡੇ ਸਾਰੇ ਦੋਸਤ ਮਿੱਤਰ ਹੈ, ਸੋ ਇਹ ਬਹੁਤ ਅੱਛੇ ਤਰੀਕੇ ਨਾਲ ਸੈਲੀਬ੍ਰੇਟ ਕਰਦੇ ਆ। ਕਹਿੰਦੇ ਜਿਵੇਂ ਇੱਕ ਸਕੂਟਰ 'ਚ, ਮੋਟਰਸਾਈਕਲ ਜਦੋਂ ਅਸੀਂ ਪੈਟਰੋਲ ਪਾਉਣੇ ਆ ਤਾਂ ਉਹ ਵਾਇਆ ਕਾਰਬੋਰੇਟਰ 'ਚ ਹੋ ਕੇ ਨਿਕਲਦਾ ਹੈ, ਉਵੇਂ ਜਦੋਂ ਕੋਈ ਅਹ, ਸਾਡਾ ਕਲੱਬ ਕੋਈ ਵਧੀਆ ਕੰਮ ਕਰਦਾ ਹੈ ਤਾਂ ਇਹ ਕਾਰਬੋਰੇਟਰ ਦੇ ਤੌਰ ਤੇ ਇਹ ਖਬਰਾਂ ਬਣਾ ਕੇ ਗਾਂਹ ਦਿੰਦੇ ਆ। ਸੋ ਇਹਨਾਂ ਨੂੰ ਇਹ ਇਸ ਚੀਜ਼ ਦੇ ਬਹੁਤ ਬਹੁਤ ਵਧਾਈ ਦਿੰਦੇ ਆ। ਇਸੇ ਤਰ੍ਹਾਂ ਸਾਡਾ ਕਲੱਬ ਹੱਸਦਾ ਖੇਡਦਾ ਰਹੇ। ਫਿਰ ਮਿਲਾਂਗੇ ਕਿਸੇ ਹੋਰ ਨਵੇਂ ਮਸਲੇ ਦੇ ਨਾਲ। ਮੈਂ ਤੁਹਾਡਾ ਆਪਣਾ ਛੋਟਾ ਵੀਰ ਮੰਤਾਜ ਸਿੰਘ ਮੱਕੜ। ਧੰਨਵਾਦ।